ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੋਜੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਨੇੜੇ ਝਬਾਲ ਦੇ ਦੋਸਤੋ ਪਿੰਡ ਆ, ਪੰਜਵਾੜ ਥੋੜੀ ਦੂਰੀ ਤੇ ਆ, ਮਾਲੂਵਾਲ ਪਿੰਡ ਵੀ ਥੋੜੀ ਦੂਰ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਭੋਜੀਆਂ ਕਰਨੀ। ਅੱਜ ਤਰੀਕ ਦੋਸਤੋ ਆਪਾਂ 13 ਅਕਤੂਬਰ ਨੂੰ ਇਹ ਕਵਰੇਜ ਕਰਦੇ ਪਏ ਆ। ਟਾਈਮ ਕੋਈ 3:30 ਵਜੇ ਸ਼ਾਮ ਦਾ ਹੈਗਾ ਜੀ। ਠੀਕ ਹੈ ਜੀ। ਹਾਲਾਂਕਿ ਚਵਾਈ ਦਾ ਜਿਹੜਾ ਦੋਸਤੋ ਸਮਾਂ ਉਹ ਵੀ ਆਪਾਂ ਪੁੱਛ ਲਾਂਗੇ ਵੀ ਟਾਈਮ ਤੋਂ ਟਾਈਮ ਜਿਹੜੀ ਆ ਚਵਾਈ ਕਿੰਨੇ ਕਿੰਨੇ ਟਾਈਮ ਤੇ ਹੁੰਦੀ ਆ। ਤੇ ਫਿਲਹਾਲ ਜਿਹੜੀ ਆ ਆਪਾਂ ਕਵਰੇਜ ਕਰਨ ਦਾ ਸਮਾਂ ਉਹ 3:30 ਵਜੇ ਦਾ। ਇਹ ਪੂਰੀ ਗੱਲਬਾਤ ਆਪਾਂ ਭਾਜੀ ਹੋਰਾਂ ਨਾਲ ਕਰਨੀ ਆ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਮੱਝ ਘਰੇਲੂ ਹੈ ਜੀ, ਘਰ ਦੀ ਮੱਝ ਹੈ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਦੋਸਤੋ ਬਿਲਕੁਲ ਘਰ ਦੇ ਵਿੱਚੋਂ ਪਸ਼ੂ ਖਰੀਦਣ ਦੀ, ਤਾਂ ਤੁਸੀਂ ਜਿਹੜੀ ਆ ਦੋਸਤੋ ਇਸੇ ਮੱਝ ਨੂੰ ਜਿਹੜਾ ਜ਼ਰੂਰ ਖਰੀਦ ਸਕਦੇ ਜੇ। ਦੋ ਟੰਗ ਚੋਲੋ, ਤਿੰਨ ਟਾਈਮ ਚੋਲੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਜੀ ਤੁਹਾਨੂੰ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।
ਅੱਛਾ ਭਾਜੀ, ਇੱਕ ਨਾਮ ਆਪਣਾ ਜ਼ਰੂਰ ਦੱਸ ਦਈਏ ਜੀ।
ਪਰਮਜੀਤ ਸਿੰਘ ਜੀ।
ਠੀਕ ਹੈ ਜੀ। ਤੇ ਇਹ ਆਪਾਂ ਨੂੰ ਝਬਾਲ ਆਪਣੇ ਪਿੰਡ ਦੀ ਦੂਰੀ ਕਿੰਨੀ ਕੁ ਆ ਜੀ?
8 ਕਿਲੋਮੀਟਰ।
8 ਕਿਲੋਮੀਟਰ। ਤੇ ਮੇਨ ਰੋਡ ਤੋਂ ਹਟਵਾਂ ਕਿੰਨਾ ਕੁ ਪਿੰਡ ਆ ਜੀ?
ਮੇਨ ਰੋਡ ਤੋਂ ਹੈ ਨਾ ਵਾ ਮੇਰੇ ਖਿਆਲ 5-6 ਕਿਲੋਮੀਟਰ ਆ ਵੱਡੇ ਰੋਡ ਤੋਂ।
5-6 ਕਿਲੋਮੀਟਰ। ਤੇ ਭਿੱਖੀਵਿੰਡ ਵੀ ਤਕਰੀਬਨ ਕੋਈ 10 ਕੁ ਕਿਲੋਮੀਟਰ ਹੋਊਗਾ, 10-12 ਕਿਲੋਮੀਟਰ,
ਹਾਂ, 10-12 ਕਿਲੋ ਆ। ਤਰਨਤਾਰਨ ਇੱਥੋਂ 13, ਲਾਗੇ ਜਮਾਤਪੁਰਾ ਕੋਟ ਆ।
13 ਕਿਲੋਮੀਟਰ। ਠੀਕ ਆ ਜੀ, ਠੀਕ ਆ ਜੀ। ਤੇ ਇਹ ਮੱਝ ਦੀ ਜੇਕਰ ਭਾਜੀ ਗੱਲ ਕਰ ਲਈਏ ਤੇ ਘਰ ਦੀ ਮੱਝ ਆ।
ਹਾਂਜੀ, ਘਰ ਦੀ ਜੀ।
ਤੇ ਸੂਬੇ ਹੁਣ ਕਿੰਨਵੇਂ ਸੂਈ ਆ?
ਤੀਜੇ।
ਤੀਜੇ ਸੂਬੇ ਆ। ਪਹਿਲੇ ਦੋ ਸੂਬੇ ਮਤਲਬ ਕਿ ਆਪਾਂ ਦੁੱਧ ਪੀਤਾ ਇਹਦਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਚਵਾਈ ਜਿਹੜੀ ਆ ਪਹਿਲੇ ਸੂਬੇ ਰਹੀ ਆ ਤੇ ਦੂਜੇ ਸੂਬੇ ਕੀ ਰਿਕਾਰਡ ਰਿਹਾ ਇਹਦਾ?
ਪਹਿਲਾਂ 10 ਰਿਹਾ, ਮਗਰ ਕੱਟੀ ਆ ਉਹ ਵੱਜੀ ਬਾਹਰ।
ਹਾਂਜੀ ਹਾਂਜੀ,
ਹੁਣ ਦੂਜੇ ਸੂਏ 12 ਹੀ ਹੋਇਆ ਤੇ ਹੁਣ ਵੀ 12 ਹੀ ਆ।
ਠੀਕ ਹੈ ਜੀ।
ਹਾਂ, ਹੁਣ ਮਗਰ ਕੱਟਾ, ਤੀਜਾ ਸੂਆ,
ਹੁਣ ਤੀਜਾ ਸੂਆ ਨਾ ਜੀ? ਤੀਜਾ ਸੂਆ, ਠੀਕ ਹੈ ਜੀ। ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
1.5 ਮਹੀਨਾ ਹੋ ਗਿਆ।
1.5 ਮਹੀਨੇ ਦਾ ਸਮਾਂ ਹੋ ਗਿਆ। ਠੀਕ ਹੈ। ਬੱਚਾ ਥੱਲੇ ਤੇ ਕੀ ਮਗਰ?
ਕੱਟਾ ਜੀ।
ਮੇਲ ਕਾਫ ਹੈ ਨਾ ਜੀ।
ਹਾਂਜੀ।
ਸੋ ਮਗਰ ਇਹਦੇ ਕੱਟਾ ਦੋਸਤੋ, ਕੱਟਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ 1.5 ਕੁ ਮਹੀਨੇ ਦਾ ਜਿਹੜਾ ਸੂਆ ਹੈਗਾ, ਠੀਕ ਆ। ਮੱਝ ਤਕਰੀਬਨ ਦੋਸਤੋ ਥੋੜੀ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਸੋ ਕਿਸੇ ਤਰ੍ਹਾਂ ਦਾ ਕੋਈ ਜ਼ੂਮ ਨਹੀਂ ਲਾਇਆ ਜਾਊਗਾ। ਫੁੱਲ ਵੱਡੀ ਮੱਝ ਆ, ਬੇਲ ਬੂਲ ਦੀ ਚੰਗੀ, ਸਪੈਸ਼ਲ ਵੱਡੇ ਕੱਦ ਕਾਠ ਦੀ, ਠੀਕ ਆ। ਸੋ ਹਾਈਟ ਕਾਫੀ ਸੋਹਣੀ ਆ। ਦੁੱਧ ਦਾ ਰਿਕਾਰਡ ਜਿਹੜਾ ਦੋਸਤੋ 12 ਕਿਲੋ ਆ। ਅੱਜ ਜਿਸ ਕਿਸੇ ਕਿਸਾਨ ਵੀਰ ਨੇ ਖਰੀਦਣੀ ਆ, 12 ਕਿਲੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ।
ਨਿੱਕਿਆ ਆਉ ਬੰਨ
ਬਿਲਕੁਲ ਧਾਰਾਂ ਜਿਹੜੀਆਂ ਨੇ 12 ਕਿਲੋ ਅਵੇਲੇਬਲ ਨੇ, ਮੌਜੂਦ ਨੇ, ਠੀਕ ਆ, ਹਾਜ਼ਰ ਆ। ਤੇ ਚਵਾ ਪਸਮਾ ਕਿੱਦਾਂ ਜੀ?
ਲੈ ਜਾ ਇਹਨੂੰ। ਬਹੁਤ ਵਧੀਆ ਦਾ ਜੀ, ਨਾ ਕੋਈ ਛਟਾ ਭੂਰ ਨਹੀਂ, ਐ ਮੱਘ ਵਾਂਗੂ ਆਉਂਦੇ।
ਕੋਈ ਭੂਰ ਕੋਈ ਛੱਟਾ ਕਿਸੇ ਤਰ੍ਹਾਂ ਦਾ ਜੀ? ਤੇ ਚਵਾਈ ਐਨ ਪੋਲੀ ਆ ਬਿਲਕੁਲ।
ਹਾਂ, ਪੋਲੀ।
ਭਾਵੇਂ ਬੱਚਾ ਚੋਲੇ।
ਠੀਕ ਹੈ ਜੀ, ਠੀਕ ਹੈ ਜੀ। ਚਵਾਈ ਜਿਹੜੀ ਆ ਦੋਸਤੋ ਬਿਲਕੁਲ ਪੋਲੀ ਆ, ਠੀਕ ਆ। ਤੇ ਕੋਈ ਵੀ ਆਪਦੀ ਦੋ ਡੰਗ ਕਰ ਸਕਦਾ। ਮੈਂ ਹਰ ਵਾਰ ਜਿਹੜੀ ਦੋਸਤੋ ਇੱਕ ਰਿਕੁਐਸਟ ਬੇਨਤੀ ਆਪਣੀ ਹਰ ਵਾਰ ਹੁੰਦੀ ਆ ਵੀਡੀਓ ਦੇ ਵਿੱਚ, ਉਹਨਾਂ ਖਰੀਦਦਾਰ ਵੀਰਾਂ ਅੱਗੇ ਜਿਹੜਾ ਕੋਈ ਖਰੀਦ ਦਾ ਹੁੰਦਾ, ਜਿਹੜਾ ਬਿਲਕੁਲ ਪਸ਼ੂ ਕੋਈ ਖਰੀਦਦਾ, ਉਹਨਾਂ ਵੀਰਾਂ ਅੱਗੇ ਬੇਨਤੀ ਆ ਵੀ ਜਿਹੜਾ ਪਸ਼ੂ ਕੋਈ ਖਰੀਦੋ ਆਪਦੀ ਦੋ ਡੰਗ ਚਵਾਈ ਕਰੋ, ਤਿੰਨ ਡੰਗ ਚਵਾਈ ਕਰੋ।
ਇਹ ਮੱਝ ਵਾਂਗੂ ਆਉਂਦੀ ਆ ਜੀ।
ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਚਵਾਈ, ਅੱਛਾ ਭਾਜੀ, ਜਿਹੜੀ ਸੁਬਾਹ ਚਵਾਈ ਆਪਾਂ ਕਰਦੇ ਹਾਂ ਟਾਈਮ ਤੋਂ ਟਾਈਮ, ਉਹ ਕਿੰਨੇ ਸਮੇਂ ਤੋਂ ਸਮੇਂ ਕਰਦੇ ਆ ਜੀ?
5 ਵਜੇ।
5 ਵਜੇ ਤੇ ਸ਼ਾਮ ਨੂੰ ਵੀ 5 ਵਜੇ।
ਸ਼ਾਮ ਨੂੰ ਵੀ 5 ਵਜੇ।
ਤੇ ਖੋਲ ਕੇ ਉਹਨੂੰ ਇੱਕ ਵਾਰੀ ਤੋੜ ਕੇ ਲੰਮਾ ਦਿਖਾ ਦਈਏ ਜੀ। ਠੀਕ ਹੈ ਜੀ। ਸੋ ਪਿੱਠ ਪੁੜੇ ਦੀ ਜਿਹੜੀ ਦੋਸਤੋ ਤੁਸੀਂ ਆ ਵੇਖ ਸਕਦੇ, ਠੀਕ ਹੈ, ਚੌੜੇ ਪਿੱਠ ਪੁੜੇ ਦੀ ਆ, ਹਾਈਟ ਕੱਦ ਕਾਫੀ ਸੋਹਣਾ, ਵੱਡੀ ਬਣਤਰ ਆ ਮੱਝ ਦੀ, ਬਿਲਕੁਲ ਨਾਲੇ ਹੋਮ ਬਰੀਡ ਆ, ਘਰ ਦੀ ਜਿਹੜੀ ਆ ਦੋਸਤੋ ਇਹ ਮੱਝ ਆ, ਠੀਕ ਆ। ਬੇਲ ਲੰਬਾਈ ਕਾਫੀ ਆ, ਉਚਾਈ ਕਾਫੀ ਆ, ਠੀਕ ਆ ਜੀ। ਸੋ ਪੂਰੀ ਰਾਜੀ ਆ, ਵਜਨਦਾਰ ਆ, ਫੁੱਲ ਵਜਨ ਲੋਡ ਵਾਲੀ ਆ। ਆਹ ਦੇਖੋ ਜੀ, ਠੀਕ ਹੈ ਜੀ। ਆਪਸੀ ਥਣਾਂ ਦਾ ਗੈਪ ਵੀ ਤਕਰੀਬਨ ਕੋਈ 4-4 ਇੰਚ ਦਾ ਚੱਪੇ ਚੱਪੇ ਤੇ ਜਿਹੜਾ ਦੋਸਤੋ ਥਣ ਆ, ਤੇ ਲੰਬਾਈ ਦੇ ਵਿੱਚ ਥਣ ਦੀ ਬਿਲਕੁਲ ਸਾਈਜ਼ ਉਹ ਵੀ ਚੰਗੀ ਆ, ਠੀਕ ਆ ਜੀ। ਸੋ ਮਗਰ ਕੱਟਾ ਜਿਹੜਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, 1.5 ਮੰਥ ਦਾ ਜਿਹੜਾ ਕੱਟਾ ਹੈਗਾ ਮਗਰ, ਬਿਲਕੁਲ ਨੀਲੀ ਦੇ ਵਿੱਚ ਪੈਂਦਾ ਕੱਟਾ, ਠੀਕ ਹੈ ਜੀ। ਬਿੱਲੀ ਮਣਕੀ ਅੱਖ ਆ, ਬਿਲਕੁਲ ਮੱਥਾ ਬੱਲਾ, ਠੀਕ ਹੈ ਜੀ। ਕੱਟਾ ਵੀ ਪੂਰਾ ਰਾਜੀ ਹੈ, ਚੰਗਾ ਸੰਭਿਆ। ਬਿਲਕੁਲ ਪੁੱਛਿਆ ਗਿਆ ਸੀ ਭਾਜੀ ਹੋਰਾਂ ਤੋਂ ਵੀ, ਉਹਦੇ ਵੀ ਕਾਫੀ ਖੁੱਲ੍ਹਾ ਦੁੱਧ ਜਿਹੜਾ ਦੋਸਤੋ ਛੱਡ ਕੇ ਇੱਥੋਂ ਤੱਕ ਬਿਲਕੁਲ ਜਿਹੜੀ ਤਿਆਰੀ ਕੀਤੀ ਆ, ਤੇ ਤਕਰੀਬਨ ਕੋਈ 1.5 ਕੁ ਮੰਥ ਦਾ ਜਿਹੜਾ ਸੂਆ ਹੈਗਾ। ਬਾਕੀ ਸਿੰਗ ਸੁੰਗ ਜਿੰਨੇ ਵੀ ਹੈਗੇ ਆ ਬੱਚੇ ਦੇ ਤੁਸੀਂ ਆ ਦੇਖ ਸਕਦੇ ਜੀ, ਠੀਕ ਆ। ਠੀਕ ਹੈ ਜੀ। ਅੱਛਾ ਭਾਜੀ, ਕੀ ਡਿਮਾਂਡ ਕੀ ਕਰਦੇ ਇਹਦਾ, ਕੀ ਮੁੱਲ ਰੱਖਿਆ ਹੋਇਆ ਜੀ?
1.5 ਹੈ ਜੀ।
1.5। ਲੈਣ ਦੇਣੀ ਆ ਜਾਂ ਵਿੱਚੋਂ ਛੋਟ ਛੱਪਾ ਹੋ ਜਾਊਗਾ ਮਾਨਤਨ ਕਰਿਆ ਦਾ?
ਹੋ ਜੂਗਾ, ਕਰ ਦਾਂਗੇ ਮਾਨ ਤਾਨ।
ਠੀਕ ਹੈ ਜੀ, ਮਾਨਤਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ 1,05,000 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ, ਜਿਹੜਾ ਵੀ ਕੋਈ ਵੀਰ ਆਊਗਾ ਖਰੀਦਦਾਰ ਖਾਸ ਤੌਰ ਤੇ, ਇਹ ਜ਼ਰੂਰ ਤੁਸੀਂ ਬਿਲਕੁਲ ਨਰਕ ਪਰਖ ਕਰ ਲਿਓ, ਠੀਕ ਹੈ ਜੀ। ਤੇ 1,05,000 ਦੇ ਵਿੱਚੋਂ ਛੋਟ ਹੈਗੀ ਹੈ। ਸੋ ਨੰਬਰ ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਨੰਬਰ 19959 75223।
ਹਾਂਜੀ, ਠੀਕ ਹੈ ਜੀ। ਇਹੋ ਨੰਬਰ ਆਪਣੇ ਕੋਲ ਹੀ ਹੁੰਦਾ ਜੀ?
ਹਾਂਜੀ ਹਾਂਜੀ, ਆਪਣੇ ਕੋਲ ਹੀ ਹੁੰਦਾ।
ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਇਹ ਮੱਝ ਜਿਹੜੀ ਆ ਤੁਹਾਨੂੰ ਦਿਖਾਉਣੀ ਸੀ ਕਿ ਬਿਲਕੁਲ ਘਰੇਲੂ ਆ, ਤਾਜ਼ੀ ਸੂਈ ਆ, 12 ਕਿਲੋ ਨੈਟ ਦੁੱਧ ਹਾਜ਼ਰ ਆ। ਸੋ ਕੋਈ ਵੀਰ ਆਪਦੀ ਨਰਕ ਪਰਖ ਕਰ ਸਕਦਾ, ਦੂਰ ਵਾਲਾ ਵੀ ਨੇੜੇ ਵਾਲਾ ਵੀ। ਕੋਈ ਦੂਰ ਵਾਲਾ ਵੀਰ ਜੇਕਰ ਕੋਈ ਨਰਕ ਪਰਖ ਕਰਨੀ ਚਾਹੁੰਦਾ ਤੇ WhatsApp ਇਹਦੇ ਤੇ ਚੱਲਦਾ ਆਪਣੇ ਨੰਬਰ ਤੇ ਜੀ? WhatsApp ਚੱਲਦਾ ਜੀ ਇਸ ਤੇ?
ਹਾਂਜੀ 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 ਹਾਂਜੀ।
ਠੀਕ ਆ। ਕੋਈ ਵੀਡੀਓ ਕਾਲ ਕਰਕੇ ਦੋਸਤੋ ਇੱਕ ਟਾਈਮ ਦੀ ਤੁਸੀਂ ਚਵਾਈ ਵੇਖ ਸਕਦੇ ਜੇ, ਦੋ ਟਾਈਮ ਦੀ ਚਵਾਈ ਵੇਖ ਸਕਦੇ ਜੇ ਸਾਈ ਬਿਆਨਾ ਕਰਕੇ। ਤੇ ਹਾਂਜੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।